ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਸੀਂ ਜੁੜ ਚੁੱਕੇ ਆ Harjinder Production channel ਦੇ ਨਾਲ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ। ਆਓ ਜੀ ਜਾਗੋ।
pb29live ਵੀ ਮੈਂ ਵਲੌਗ ਬਣਾਉਣਾ, ਵਲੌਗ।
ਗੋਡਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕੱਢੋ ਚਲਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ
ਬੋਲ ਤਾਂ ਨਿਕਲਦਾ ਨਹੀਂ, ਬੋਲ ਤਾਂ ਨਿਕਲਦਾ ਨਹੀਂ। ਕੌਣ ਬੋਲਦੀ ਹੈ? ਉਹ ਯਾਰ ਉੱਚੀ ਬੋਲੋ, ਉੱਚੀ ਉੱਚੀ, ਐ ਬੋਲੋ, ਐ ਡਟ ਕੇ, ਇਨਕਲਾਬ ਜਿੰਦਾਬਾਦ, ਐ ਬੋਲੋ। ਐ ਨਹੀਂ।
ਕਿਸਾਨ ਯੂਨੀਅਨ ਜਿੰਦਾਬਾਦ।
ਕਿਸਾਨ ਯੂਨੀਅਨ ਜਿੰਦਾਬਾਦ।
ਚੜ ਗਈ ਏ।
ਉਹ ਪੀ ਕਿੰਨੇ ਲਈ? ਅੱਛਾ,
ਮੈਂ ਪੀਤੀ ਆ।
ਇੱਕ ਬੋਲੀ ਪਾਉਣੀ ਆ ਮੇਰੇ ਭਰਾ ਬਣ ਕੇ, ਮਾੜੇ ਜਗ੍ਹਾ ਦੋ, ਜਗ੍ਹਾ ਦੋ, ਚਲੋ ਭੈਣ ਬਣ ਕੇ ਜਗ੍ਹਾ ਦੋ।
ਲੈ ਹੁਣ ਨਾਨਕ ਨੇ ਪਾਉਣਾ ਬੋਲੀ ਤੇ
ਆਹ ਤਾਂ ਮੇਰੀ, ਆਹ ਤਾਂ ਗੋਡੇ ਦਾ ਇਹਦੇ ਮੁੱਲ ਆ ਬਾਈ ਜੀ।
ਆਉਣ ਵਾਲੀਏ ਨੀ ਗੀਤ ਗਾਉਣ ਵਾਲੀਏ, ਆਉਣ ਵਾਲੀਏ ਗੀਤ ਗਾਉਣ ਵਾਲੀਏ, ਸਾਨੂੰ ਨਹੀਂ ਚੜ੍ਹਦੀ ਬੋਲੀ ਪਾਉਣ ਵਾਲੀਏ,
ਸਾਨੂੰ ਨਹੀਂ ਚੜ੍ਹਦੀ ਬੋਲੀ ਪਾਉਣ ਵਾਲੀਏ, ਸਾਨੂੰ ਨਹੀਂ ਚੜ੍ਹਦੀ ਬੋਲੀ ਪਾਉਣ ਵਾਲੀਏ। ਓ ਬੱਲੇ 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 ਬੱਲੇ।
ਓ ਵਾਹ ਬਈ।
ਚੱਕ ਦੋ।
ਕਿਆ ਬਾਤ ਹੈ।
ਅੱਛਾ, ਮੈਨੂੰ ਵਾਰੀ
ਇਹਨਾਂ ਨਾਨਕਿਆਂ ਨੂੰ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕਿਆਂ ਦੁੱਧ ਬੱਕਰੀ ਦਾ ਪੀਤਾ, ਇਹਨਾਂ ਕੀ ਨੱਚਣਾ, ਬੱਕਰੀ ਦਾ ਪੀਤਾ, ਇਹਨਾਂ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਇਹਨਾਂ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ।
ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਜੱਗ ਨੂੰ ਪਸੰਦ
ਬੱਲੀਏ, ਤੇਰਾ ਗਿੱਧਾ ਸਾਰੇ ਜੱਗ ਨੂੰ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ, ਤੜਕੇ ਉੱਠ ਕੇ ਰਿੜਕਾਂਗੇ ਛੜੇ ਆਉਣਗੇ ਅਸੀਂ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਦੀਨਾ ਵੀ ਸਾਉਣ ਮਹੀਨੇ ਮੀਂਹ ਨਹੀਂ ਪੈਂਦਾ, ਸਾਉਣ ਮਹੀਨੇ ਮੀਂਹ ਨਹੀਂ ਪੈਂਦਾ। ਗੱਜਰੂ ਗੱਗੇ ਫੀਮਾ ਤੇਰੀ ਬੈਠਕ ਨੇ, ਪੱਟੇ ਕਬੂਤਰ ਚੀਨਾ ਤੇਰੀ ਬੈਠਕ ਨੇ।
ਉਹ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਵਾਹਿਗੁਰੂ ਵਾਹਿਗੁਰੂ।
ਉਹ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਲੀੜੇ ਧੋਵੇ, ਉਹ ਕਿਹੜਾ ਮੇਰੇ ਲੀੜੇ ਧੋਵੇ, ਕਿਹੜਾ ਵਿਹੜਾ ਹੂੰਜੇ, ਲੈ ਕੇ ਜਾਊਂਗਾ ਮੋਤੀ ਬਾਗ ਦੀ ਕੂੰਜੇ, ਲੈ ਕੇ ਜਾਊਂਗਾ।
ਮੋਤੀ ਬਾਗ ਦੇ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੇ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੇ ਕੂੰਜੇ ਲੈ ਕੇ ਜਾਊਂਗਾ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ।
ਬੋਲੀ ਦਾ ਪਾ ਦੇ।
ਵਾਰੀ ਵਰਸੀ ਖੱਟਣ ਗਿਆ ਸੀ, ਪਤਾ ਨਹੀਂ ਖੱਟ ਕੇ ਕੀ ਲੈਂਦਾ।
ਅੱਛਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਕੇ ਪਤਾ ਨਹੀਂ ਕੀ ਲੈਂਦਾ।
ਖੱਟਿਆ ਕੀ? ਅੱਛਾ।
ਪਰ ਨਾ ਮੈਨੂੰ ਨਾ
ਖੱਟਣ ਗਿਆ ਸੀ ਮੁੜਿਆ ਹੀ ਨਾ, ਮੁੜਿਆ ਹੀ ਨਾ ਬਈ, ਮੁੜਿਆ ਹੀ ਨਾ। ਖੱਟਣ ਗਿਆ ਸੀ ਮੁੜਿਆ ਹੀ ਨਾ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਨਸਲ, ਬੋਲੀ ਕੈਂਸਲ।
ਹਾਂਜੀ ਹਾਂਜੀ, ਨਿਬੜ ਗਿਆ। ਮੈਂ ਤਾਂ ਇੱਕ
ਉੱਚੇ ਦਾ ਪਾਣੀ ਨੀਵੇਂ ਨੂੰ ਜਾਂਦਾ, ਨੀਵੇਂ ਦਾ ਪਾਣੀ ਮਿਰਚਾਂ ਨੂੰ। ਯਾਦ ਕਰ ਲੈ ਦੁਪਹਿਰ ਦੀਆਂ ਝਿੜਕਾਂ ਨੂੰ, ਯਾਦ ਕਰ ਲੈ ਦੁਪਹਿਰ।
ਉਹ ਤਾਂ ਫਿਰ ਸਾਨੂੰ ਨਹੀਂ ਪਤਾ ਜਿਹਦੇ ਪਈਆਂ ਦੇਖਣਗੇ।
ਮੈਨੂੰ ਪਈਆਂ ਸੀ, ਮੈਂ ਹੀ ਜਾਣਦਾ।
ਮੇਰੇ ਭਾਈਆ ਪਿਆਰ ਕਰਦੇ ਆ, ਮਜ਼ਾਕ ਕਰਦੇ ਨਾ ਹੈ ਭਰਾ ਮੇਰੇ।
ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ ਵੀ ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਤਲਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਢੋਲੇ, ਜੱਟ ਦੇ ਬਰਾਬਰ ਨਾ ਬੋਲੀ, ਕਿਉਂਕਿ ਜੱਟ ਝੋਨਾ ਵੇਚ ਕੇ ਵਿਹਲੇ, ਜੱਟ ਦੇ ਬਰਾਬਰ ਨਾ ਬੋਲੀ। ਜੱਟ ਝੋਨਾ ਵੇਚ ਕੇ ਵਿਹਲੇ, ਬਰਾਬਰ ਨਾ ਬੋਲੀ, ਝੋਨਾ ਵੇਚ ਕੇ ਵਿਹਲੇ ਬਰਾਬਰ। ਤਾਜੀ ਬੋਲੀ ਆ, ਗਿੱਲੀ ਜਮੇ ਗਿੱਲੀ, ਹਜੇ ਸੁੱਕੀ ਬਣੀ।